ਚਾਹੀਦਾ, ਸ਼ਹੀਦ ਹੋਣਾ ਹੀ ਹੋਣਾ। ਲਓ ਸੁਣੋ, ਸੰਤਾਂ ਦੀ ਤਕਰੀਰ ਹੈ। ਇੱਕ 14 ਧਰਮੀ ਭੇਜੇ ਫੌਜੀ ਉਹਨਾਂ ਕੋਲੇ, ਫੌਜੀ ਵੀ ਸੰਤਾਂ ਨੂੰ ਮਨਾ ਦਿਓ, ਲਾਲਚ ਦੇ ਦਿਓ, 1 ਅਰਬ ਅਮਰੀਕੀ ਡਾਲਰ ਦੇ ਦਾਂਗੇ, ਤੁਹਾਨੂੰ ਸੈਂਸਰ ਲਾ ਕੇ ਮੁੱਖ ਮੰਤਰੀ ਬਣਾ ਦਾਂਗੇ, 1 ਅਰਬ ਅਮਰੀਕੀ ਡਾਲਰ ਤੁਹਾਡੇ 10 ਸਿੰਘਾਂ ਦੇ ਨਾਂ ਤੇ ਅਕਾਊਂਟਾਂ 'ਚ ਪਾ ਦਾਂਗੇ, ਤੁਹਾਨੂੰ ਹੈਲੀਕਾਪਟਰ ਤੇ ਪਾਕਿਸਤਾਨ ਪਹੁੰਚਾ ਦਿੰਨੇ ਆ ਤੇ ਤੁਹਾਨੂੰ ਦਿੱਲੀ ਲੈ ਜਾਵਾਂਗੇ, ਡਰਾਮਾ ਕਰਾਂਗੇ ਫੜਨ ਦਾ, ਐਂ ਕਰਾਂਗੇ, ਇਹੋ ਜਿਹੇ ਲਾਲਚ ਦੇ ਰਹੇ ਆ। ਉਹ ਗੁਰੂ ਦੇ ਸਿੱਖ ਨੇ ਜੁੱਤੀ ਦੀ ਨੋਕ ਨਾਲ ਠੁਕਰਾ ਤੇ। ਉਹ ਕਹਿੰਦੇ ਗੁਰੂ ਦੇ ਸਾਹਿਬਜ਼ਾਦੇ 7 ਸਾਲ ਦਾ ਤੇ 9 ਸਾਲ ਦਾ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਨੂੰ ਵੀ ਉਹ ਦੇ ਰਹੇ ਸੀ ਲਾਲਚ, ਬੇਗਮਾਂ ਦੇ ਦਾਂਗੇ, ਜਗੀਰਾਂ ਦੇ ਦਾਂਗੇ। ਉਹ ਜੁੱਤੀ ਦੀ ਨੋਕ ਤੇ ਠੁਕਰਾਤੀਆਂ ਏ। ਅਸੀਂ ਉਹਨਾਂ ਬਾਬਿਆਂ ਦੇ ਵਾਰਸ ਹੈ। ਉਹ ਮੈਂ ਠੁਕਰਾਉਣਾ ਇਹੋ ਜਿਹੀ ਮੁੱਖ ਮੰਤਰੀ ਦੀ ਕੁਰਸੀ ਨੂੰ, ਇਹੋ ਜਿਹੇ ਪੈਸੇ ਨੂੰ, ਜਿਹਦੀ ਜ਼ਮੀਰ ਮਰ ਗਈ ਹੈ। ਉਹ ਮਰਿਆ ਸਮਾਨ ਜਿਵੇਂ ਸੰਤ ਆ, ਉਹ ਧਰਮੀ ਫੌਜੀਆਂ ਨੂੰ ਠੋਕ ਕੇ ਜਵਾਬ ਦਿੰਦੇ ਢਾਡੀ ਜੱਥਾ ਕਿਉਂ ਬਿਆਨ ਕਰਦਾ?
ਕਾਹਦਾ ਹੈ ਜਿਉਣਾ ਉਹਦਾ ਜੱਗ
ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਅਣਖੀ ਮਰਦ ਸ਼ੇਰ ਵਾਂਗ ਗੱਜਿਆ ਲਾਲਚ ਦੀ ਭੁੱਖ ਨਾਲ, ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਝੀਣੀ ਮਾਂ ਦੀ ਕੁੱਖ ਨਾਲ। ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਝੀਣੀ ਮਾਂ ਦੀ ਕੁੱਖ ਨਾਲ।
ਹੋ ਧਰਮ ਦੇ ਲੇਖੇ ਸ਼ੁਕਰ ਮਨਾਊਂਗਾ ਲੱਗ ਜੇ ਸਰੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਹੋ ਅਣਖੀ ਮਰਦ ਸ਼ੇਰ ਵਾਂਗ ਗੱਜਿਆ ਲਾਲਚ ਦੀ ਭੁੱਖ ਨਾਲ, ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਝੀਣੀ ਮਾਂ ਦੀ ਕੁੱਖ ਨਾਲ। ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਝੀਣੀ ਮਾਂ ਦੀ ਕੁੱਖ ਨਾਲ।
ਹੋ ਧਰਮ ਦੇ ਲੇਖੇ ਸ਼ੁਕਰ ਮਨਾਊਂਗਾ ਲੱਗ ਜੇ ਸਰੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਆਇਆ ਹੈ ਸੁਨੇਹਾ ਝੂਠੀ ਸਰਕਾਰ ਦਾ, ਆਸ਼ਿਕ ਦੇ ਸੱਚ ਨੂੰ। ਆਇਆ ਹੈ ਸੁਨੇਹਾ ਝੂਠੀ ਸਰਕਾਰ ਦਾ, ਆਸ਼ਿਕ ਹੈ ਸੱਚ ਨੂੰ। ਨਾ ਹੀ ਵਿਕੂ, ਨਾ ਹੀ ਇਹ ਵਿਕ ਸਕਦਾ, ਪਤਾ ਨਹੀਂ ਉਹ ਖੱਚ ਨੂੰ। ਨਾ ਹੀ ਵਿਕੂ, ਨਾ ਹੀ ਇਹ ਵਿਕ ਸਕਦਾ, ਪਤਾ ਨਹੀਂ ਉਹ ਖੱਚ ਨੂੰ।
ਹੋ ਬੰਦ ਬੰਦ ਲੇਖੇ ਧਰਮ ਦੇ ਲੱਗ ਜੂ ਨਾ ਝੂਠੀ ਤਕਰੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ।
ਇੱਕੀਆਂ ਦੀ ਕੱਤੀ ਨਾਲ ਭਾਜੀ ਮੋੜਾਂਗੇ, ਆਵੇ ਸੋਚ ਜਾਣ ਕੇ। ਟੱਕਰਾਂਗੇ ਅੱਗੇ ਉਹਨੂੰ ਸ਼ੇਰ ਬਣ ਕੇ, ਦੇਖੀਂ ਹਿੱਕਾਂ ਤਾਣ ਕੇ। ਟੱਕਰਾਂਗੇ ਉਹਨੂੰ ਦੇਖੀਂ ਸ਼ੇਰ ਬਣ ਕੇ, ਦੇਖੀਂ ਹਿੱਕਾਂ ਤਾਣ ਕੇ।
ਪੌਣੇ ਚੌਂ ਦੀ ਜਾਤ ਦੀ ਹੈ ਕੋੜ੍ਹ ਕਿਰਲੀ ਓ। ਪੌਣੇ ਚੌਂ ਦੀ ਜਾਤ ਦੀ ਹੈ ਕੋੜ੍ਹ ਕਿਰਲੀ, ਜੱਫੇ ਹੈ ਸਤੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ।
ਤੱਤੀ ਤਵੀਆਂ ਤੋਂ ਸਾਨੂੰ ਮਿਲੀ ਗੁੜ੍ਹਤੀ, ਦੱਸ ਕਿਵੇਂ ਡੋਲਾਂਗੇ? ਤੇਰੀ ਬਾਦਸ਼ਾਹੀ ਇੰਜ ਕਹੇ ਮਦਨੀ, ਪੈਰਾਂ ਵਿੱਚ ਰੋਲਾਂਗੇ। ਤੇਰੀ ਬਾਦਸ਼ਾਹੀ ਇੰਜ ਕਹੇ ਮਦਨੀ, ਪੈਰਾਂ ਵਿੱਚ ਰੋਲਾਂਗੇ।
ਸੁਪਨੇ 'ਚ ਆਣ ਕੇ ਡਰਾਊ ਚੀਮਨੇ ਸਾਡੀ ਤਸਵੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ, ਮਾਰ ਗਈ ਜਮੀਰ ਜੇ।
ਤੱਤੀਆਂ ਤਵੀਆਂ ਤੋਂ ਸਾਨੂੰ ਗੁੜ੍ਹਤੀ ਮਿਲੀ ਆ, ਕਿਵੇਂ ਡੋਲਾਂਗੇ? ਸਾਡੇ ਗੁਰੂ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਐ ਤੇ ਅਸੀਂ ਉਹਨਾਂ ਦੀ ਸੰਤਾਨ ਆ, ਕਿਵੇਂ ਡੋਲਾਂਗੇ? ਸਾਡੇ ਤਾਂ ਰਾਖੇ ਗੁਰੂ ਐ। ਸੋ ਇਹੋ ਜਿਹੀਆਂ ਤਕਰੀਰਾਂ ਪੇਸ਼ ਕੀਤੀਆਂ। ਸੋ ਇਹ ਨਵੀਆਂ ਕਵਿਤਾਵਾਂ ਲਿਖੀਆਂ ਹਨ ਮੇਰੇ ਸਾਥੀ ਮਨਜੀਤ ਸਿੰਘ ਚੀਮਨਾ ਨੇ। ਮੈਂ ਕੋਈ ਵਡਿਆਈ ਨਹੀਂ ਕਰਦਾ ਆਪਦੀ। ਸਾਡੇ ਖਾਨਦਾਨ ਵਿੱਚ ਤਿੰਨ ਮਾਸਟਰ ਹੋਏ, ਇੱਕ ਤਾਂ ਮੇਰਾ ਦਾਦਾ ਮਾਸਟਰ ਬਖਤੌਰ ਸਿੰਘ, ਇੱਕ ਮੇਰਾ ਤਾਇਆ ਮਾਸਟਰ ਦਰਸ਼ਨ ਸਿੰਘ, ਇੱਕ ਮੇਰਾ ਹੁਣ ਕਜ਼ਨ ਮਾਸਟਰ ਹੈ, ਚਾਚਾ ਦਾ ਲੜਕਾ ਨਵਦੀਪ ਸਿੰਘ। ਤੇ ਮੇਰੀ ਦਾਦੀ ਗੁਰਦੇਵ ਕੌਰ। ਜਦੋਂ ਇਹ ਵਾਕਿਆ ਹੋਇਆ 84 ਦਾ, ਅਸੀਂ ਛੋਟੇ ਸਾਂ, ਜਿਵੇਂ ਜਿਵੇਂ ਵੱਡੇ ਹੋ ਰਹੇ ਤੇ ਮੇਰੀ ਦਾਦੀ ਗੁਰਦੇਵ ਕੌਰ ਔਰ ਮੇਰਾ ਦਾਦਾ ਮਾਸਟਰ ਬਖਤੌਰ ਸਿੰਘ ਸਾਨੂੰ ਰਾਤ ਨੂੰ ਬਿਠਾ ਕੇ, ਮੇਰੀਆਂ ਚਾਰ ਭੈਣਾਂ, ਇਕੱਲਾ ਮੈਂ ਭਾਈ ਹਾਂ, ਬਾਕੀ ਵੀ ਚਾਚੇ ਤਾਇਆਂ ਦੇ ਪੁੱਤਾਂ ਨੂੰ ਕੋਲੇ ਬਿਠਾ ਕੇ ਇਹੋ ਜਿਹੀਆਂ ਬਾਤਾਂ ਸਾਨੂੰ ਸੁਣਾਇਆ ਕਰਦੇ ਕਿ ਕੀ ਉਦੋਂ ਜ਼ਾਲਮ ਸਰਕਾਰ ਨੇ, ਉਹ ਇੰਦਰਾ ਪਾਪਣ ਨੇ, ਉਹ ਕਾਂਗਰਸ ਨੇ, ਉਹ ਦੁਸ਼ਟਾਂ ਨੇ ਬਹੁਤ ਭੈੜੀ ਕੀਤੀ ਹੈ। ਉਹ ਤਾਂ ਮੁਗਲਾਂ ਨਾਲੋਂ ਵੀ ਗਾਂਹ ਲੰਘ ਗਏ, ਅੰਗਰੇਜ਼ਾਂ ਨਾਲੋਂ ਵੀ ਅੱਗੇ ਲੰਘ ਗਏ, ਵੀ ਅਕਾਲ ਦਾ ਤਖਤ, ਅਕਾਲ ਤਖਤ ਨੂੰ ਢਾਉਣ ਵਾਸਤੇ ਆਏ ਹੈ। ਦੋ ਰਚਨਾ, ਦੋ ਤਿੰਨ ਚਾਰ ਹੋਰ ਲਿਖੀਆਂ ਹਨ ਮਨਜੀਤ ਸਿੰਘ ਚੀਮਨੇ ਨੇ। ਅਗਲੀ ਮੈਂ ਗੱਲ ਪੇਸ਼ ਕਰਾਂ। 3 ਜੂਨ ਨੂੰ ਕੁਲਦੀਪ ਬਰਾੜ ਆਉਂਦਾ ਏ, ਛਾਉਣੀ ਦੇ ਵਿੱਚ ਇੱਕ ਆਫਿਸ ਹੁੰਦਾ ਦਫ਼ਤਰ, ਉੱਥੇ ਮੀਟਿੰਗ ਸੱਦਦਾ ਹੈ।
ਉਹ ਚ ਉਸ ਸਮੇਂ ਦਾ ਡੀਸੀ ਗੁਰਦੇਵ ਸਿੰਘ ਜੀ ਨੇ ਛੁੱਟੀ ਤੇ ਚਲੇ ਜਾਣਾ, ਹੁਣ ਡਿਸਮਿਸ ਕਰ ਰਹੇ ਆ, ਉਹਦੀ ਥਾਂ ਤੇ ਰਮੇਸ਼ ਇੰਦਰ ਸਿੰਘ ਲਾਤਾ। ਡੀਸੀ ਅੰਮ੍ਰਿਤਸਰ ਗੁਰਦੇਵ ਸਿੰਘ, ਇੱਕ ਐਸਐਸਪੀ, ਇੱਕ ਬੀਐਸਐਫ ਦਾ ਡੀਆਈਜੀ ਜੀਐਸ ਪੰਧੇਰ, ਗੁਰਦਿਆਲ ਸਿੰਘ ਪੰਧੇਰ ਜੋ ਸਿੱਖ ਹੈ, ਉਹ ਬੈਠਾ ਏ, ਹੋਰ ਜਨਰਲ ਬੈਠੇ ਹੈ, ਸਾਰੇ ਜਾਣੇ ਬੈਠੇ, ਕੁਲਦੀਪ ਬਰਾੜ ਵੀ ਬੈਠਾ ਏ। ਉੱਥੇ ਮੀਟਿੰਗ ਕਰ ਰਹੇ ਹੈ ਵੀ ਇੰਨੀ ਫੌਜ ਆ ਗਈ ਹੈ, ਫੌਜ ਤੋਂ ਡਰ ਕੇ ਘਬਰਾ ਕੇ ਜਿਹੜਾ ਬਾਗੀ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਆਤਮ ਸਮਰਪਣ ਕਰੇਗਾ ਔਰ ਹੱਥ ਖੜੇ ਕਰਕੇ ਬਾਹਰ ਆਉਣਗੇ। ਇਹ ਤਾਂ ਇਹਨਾਂ ਕੋਲ ਥੋੜੇ ਜਿਹੇ ਹਨ, 300-400 ਬੰਦਾ ਹੋਊਗਾ, ਲੱਖਾਂ ਦੀ ਤਾਦਾਦ ਵਿੱਚ ਹੈ। ਡੀਆਈਜੀ ਪੰਧੇਰ ਕਹਿੰਦਾ, ਮੈਂ ਬਰਾੜ ਨੂੰ ਕਿਹਾ, ਇੱਥੇ ਤੂੰ ਰੋਂਗ ਹੈ। ਉਹ ਜੱਟ ਆ ਉਹ ਬਰਾੜ, ਤੇ ਕੁਲਦੀਪ ਕਹਿੰਦਾ ਮੈਂ ਵੀ ਬਰਾੜ ਹੈ। ਤੇ ਡੀਆਈਜੀ ਪੰਧੇਰ ਕਹਿੰਦਾ, ਤੇਰਾ ਮੂੰਹ ਮੁੰਨਿਆ ਏ, ਤੇਰੇ ਸਿਰ ਤੇ ਪਗੜੀ ਨਹੀਂ ਹੈ, ਦਾੜ੍ਹੀ ਨਹੀਂ ਹੈ, ਬੁੜੀ ਮੂੜਾ ਤੇਰਾ ਮੂੰਹ ਹੈ। ਸਿੱਖ ਕੌਣ ਹੁੰਦਾ, ਜੱਟ ਕੌਣ ਹੈ? ਜਿਹਦੇ ਸਿਰ ਤੇ ਦਸਤਾਰ ਹੋਵੇ, ਦਾੜ੍ਹਾ ਹੋਵੇ। ਕਹਿੰਦਾ ਬਹੁਤ ਖਿਝਿਆ ਮੈਥੋਂ। ਪੰਧੇਰ ਦੀ ਇਹ ਗੱਲ ਹੈ, ਇੰਟਰਵਿਊ ਦੇ ਰਿਹਾ ਉਹ। ਪੰਧੇਰ ਕਹਿੰਦਾ, ਡੀਆਈਜੀ ਪੰਧੇਰ ਬੀਐਸਐਫ ਦਾ, ਕਹਿੰਦਾ ਮੈਂ ਮੂੰਹ ਤੇ ਗੱਲ ਕਹੀ ਕੁਲਦੀਪ ਬਰਾੜ ਦੇ, ਕਹਿੰਦਾ ਤੂੰ ਮੈਨੂੰ ਲਿਖ ਕੇ ਦੇ ਇੱਥੇ। ਡੀਆਈਜੀ ਕਹਿੰਦਾ ਪੰਧੇਰ ਕੁਲਦੀਪ ਬਰਾੜ ਨੂੰ ਕਹਿੰਦਾ ਏ, ਲਿਆ ਤੇਰੇ ਕੋਲ ਕਿੱਥੇ, ਦਿਖਾ ਲਿਖਤੀ ਆਰਡਰ ਹੈ। ਉਹ ਰੱਬ ਦਾ ਦਰ ਹੈ, ਉਹ ਜਿਹੜਾ ਮੱਥਾ ਲਾਉਣ ਆਇਆ ਉਹਦਾ ਮੱਥਾ ਟੁੱਟ ਗਿਆ, ਤੇ ਜਿਹੜਾ ਮੱਥਾ ਟੇਕਣ ਵਾਸਤੇ ਆਇਆ ਏ ਤੇ ਉਹਨੂੰ ਗੁਰੂ ਸਾਹਿਬ ਤਖਤ ਤਾਜ ਬਖਸ਼ਦੇ ਆ। ਓਏ ਤੂੰ ਅਕਾਲ ਤਖਤ ਆ, ਤੂੰ ਕਹਿਣਾ। ਗੁਰਦੇਵ ਸਿੰਘ ਡੀਸੀ ਨੇ ਵੀ ਇਹ ਗੱਲ ਕਹੀ ਉਸ ਮੀਟਿੰਗ ਵਿੱਚ, ਕਹਿੰਦਾ ਸਰ ਤੁਹਾਡਾ ਭੁਲੇਖਾ ਏ, ਜੇ ਤੁਸੀਂ ਕਹੋ ਨਾ ਵੀ ਸੰਤ ਜਰਨੈਲ ਸਿੰਘ ਸਰੈਂਡਰ ਕਰ ਦੇਣਗੇ, ਹੱਥ ਖੜੇ ਕਰਕੇ ਬਾਹਰ ਆਉਣਗੇ, ਉਹਨਾਂ ਕੋਲ ਤਾਂ ਹਥਿਆਰ ਹੀ ਹੈ ਨਹੀਂ। ਕਹਿੰਦਾ ਇਹ ਤੁਹਾਡਾ ਭੁਲੇਖਾ ਏ, ਜਿਹੜਾ ਤੁਸੀਂ ਕਹਿੰਦੇ ਵੀ ਘੰਟੇ ਡੇਢ ਘੰਟੇ ਦੀ ਗੱਲ ਹੈ, ਲੁੱਡੀਆਂ ਪਾਉਂਦੇ ਆਏ ਹੋ, ਤਾੜੀਆਂ ਮਾਰਦੇ ਆਏ ਹੋ, ਇੰਨੀ ਫੌਜ ਦਾ ਡਰ ਨਾ ਦੇਹੋ, ਇੱਥੇ ਤਾਂ ਇਹੋ ਜਿਹੀ ਹੋਣੀ ਹੈ, ਦੇਖਿਓ ਤੁਸੀਂ ਕਹਿੰਦਾ ਕਿਵੇਂ ਹੋਣਾ ਏ। ਸੋ ਪਿਆਰੇ ਖਾਲਸਾ ਜੀ, ਚਮਕੌਰ ਦੀ ਗੜ੍ਹੀ ਵਾਲੀ ਹੋਣੀ ਹੈ, ਸਿੰਘ ਇਹੋ ਜਿਹਾ ਕਰਨਗੇ। ਦੇਖੋ ਕਿੱਥੇ 40 ਸਿੰਘ ਤੇ 10 ਲੱਖ ਫੌਜ ਚੜ੍ਹ ਕੇ ਆਈ, ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ। ਬਾਜਾਂ ਵਾਲੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਹਾਰਨਾ ਕਰ ਰਹੇ ਆਪਣੇ ਸਿੱਖਾਂ ਦੀ ਕਿ ਜਾਓ, ਕੱਲਾ ਕੱਲਾ ਸਿੱਖ ਲੱਖਾਂ ਦੇ ਨਾਲ ਲੜਿਆ। ਔਰ ਗੁਰੂ ਸਾਹਿਬ ਦੇ ਜਾਂਬਾਜ਼ ਸਿਪਾਹੀ ਭਾਈ ਬਚਿੱਤਰ ਸਿੰਘ ਵਰਗੇ, ਜਿਨ੍ਹਾਂ ਨੇ ਖੂਨੀ ਹਾਥੀ ਦਾ ਮੁਕਾਬਲਾ ਕਰ ਲਿਆ। ਉਹ ਕਹਿੰਦਾ, ਸਰ ਤੁਸੀਂ ਇਹਨਾਂ ਦਾ ਇਤਿਹਾਸ ਨਹੀਂ ਪੜ੍ਹਿਆ ਹੋਣਾ, ਬਚਿੱਤਰ ਸਿੰਘ ਵਰਗਿਆਂ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ। ਬੰਦੇ ਬੰਦਿਆਂ ਨਾਲ ਲੜਦੇ ਆ, ਜਾਨਵਰ ਜਾਨਵਰਾਂ ਨਾਲ ਲੜਦੇ ਆ। ਤੁਸੀਂ ਦੇਖਿਆ ਨਹੀਂ ਗੁਰੂ ਦੇ ਸਿੱਖਾਂ ਨੂੰ, ਉਹ ਹਾਥੀਆਂ ਨੂੰ ਪਿੱਛੇ ਮੋੜਦਾ ਏ। ਤੁਸੀਂ ਜਾਣਦੇ ਨਹੀਂ ਹੋ, ਮੈਂ ਜਾਣਦਾ ਇਹਨਾਂ ਨੂੰ। ਇਹ ਬਾਣੀ ਜਪਣ ਵਾਲੇ ਕੱਲੇ ਹੋ ਨਾ ਕਹੋ।